ਇਹ ਹੈਗਾ ਜੀ ਵਾਲਨ ਕਲਗੀਧਰ ਗੁਰਮਤਿ ਵਿਦਿਆਲਾ ਤੇ ਬੱਚਿਆਂ ਨੂੰ ਗੁਰਮਤਿ ਦੀ ਪੜ੍ਹਾਈ, ਪੰਜਾਬੀ, ਗੁਰਬਾਣੀ, ਸੰਥਿਆ, ਗੱਤਕਾ, ਕੀਰਤਨ ਸਿਖਲਾਈ। ਐਤਵਾਰ, ਸ਼ਨੀਵਾਰ ਇੱਥੇ ਕਲਾਸਾਂ ਲੱਗਦੀਆਂ ਬੱਚਿਆਂ ਦੀਆਂ। ਬਹੁਤ ਬੱਚੇ ਆਉਂਦੇ ਆ ਕਲਾਸਾਂ 'ਚ। ਅਲੱਗ-ਅਲੱਗ ਰੂਮ ਬਣਾਏ ਹੋਏ ਆ ਤੇ ਟੀਚਰ ਸੇਵਾਵਾਂ ਦਿੰਦੇ ਆ, ਕੁੜੀਆਂ, ਬੱਚੇ ਸਾਰੇ। ਹੁਣ ਬੱਚਿਆਂ ਦੀ ਹੋ ਗਈ ਕਲਾਸ ਤੇ ਬੱਚੇ ਹੁਣ ਛਕ ਰਹੇ ਪ੍ਰਸ਼ਾਦਾ ਤੇ ਪ੍ਰਸ਼ਾਦਾ ਪਾਣੀ ਇੱਥੇ ਸਰਵਲੋਚ ਸਾਰਾ। ਤੇ ਆਹ ਵੀ ਬੱਚਿਆਂ ਦੀਆਂ ਲੱਗੀਆਂ ਲਾਈਨਾਂ, ਇੱਥੇ ਸਾਰੇ ਬੱਚੇ ਲੱਗੇ ਹੋਏ ਆ ਪ੍ਰਸ਼ਾਦਾ ਛਕਣ। ਕਿਆ ਬਾਤ ਆ, ਅਲੱਗ ਹੀ ਦਿੱਖ ਬਣਦੀ ਆ ਨਾ ਇੱਥੇ ਵਿਦੇਸ਼ਾਂ 'ਚ ਆ ਕੇ। ਬਾਹਲੀ ਜੁੜਦੀ ਜੁੜਦੀ ਆ ਆਪਣੀ ਸੰਗਤ ਗੁਰਸਿੱਖੀ ਨਾਲ। ਆਹ ਦੇਖੋ, ਵਾਹ ਹੈ ਜੀ, ਮਾਂ ਪਿਓ ਲੈ ਕੇ ਆਉਂਦੇ ਆ। ਤੇ ਵਰਦੀਆਂ ਵੀ ਦੇਖੋ, ਆਪਣੇ ਇੱਥੇ ਪੰਜਾਬ 'ਚ ਸੰਗਦੇ ਆ ਨਾ ਇਦਾਂ ਦੀਆਂ ਵਰਦੀਆਂ ਪਾਉਂਦੇ, ਦਮਾਲੇ ਬੰਨ੍ਹਣੇ, ਚੋਲੇ ਪਾਉਣੇ। ਆਹ ਦੇਖੋ ਕਿੱਡੇ ਸੋਹਣੇ ਸੋਹਣੇ ਚੋਲੇ ਪਾਈ ਫਿਰਦੇ ਬੱਚੇ। ਤੇ ਇੱਥੇ ਦੇਖੋ ਆਮ ਬੱਚੇ ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹ ਕੇ ਲਿਆਉਂਦੇ ਆ ਲੋਕ ਆਪਣੇ ਬੱਚਿਆਂ ਨੂੰ।